ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਦਿੱਲੀ ਕੂਚ ਦੀ ਜਿਹੜੀ ਕੋਲ ਸੀਗੀ ਉਹ ਦਿੱਤੀ ਗਈ ਸੀ, ਤਾਂ ਉਸ ਨੂੰ ਪੂਰਾ ਕਰਦੇ ਹੋਏ ਕਿਸਾਨ ਜਿਹੜੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਚੱਲਦੇ ਹੋਏ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਤਾਂ ਫਿਰੋਜ਼ਪੁਰ ਤੋਂ ਕੁਝ ਕਿਸਾਨ ਇੱਥੇ ਪਹੁੰਚੇ ਨੇ। ਤਾਂ ਪਹਿਲਾਂ ਟਰੈਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਨਾਲ ਟਰੈਲੀ ਨੂੰ ਹੀ ਪੂਰਾ ਕਮਰਾ ਜਿਹੜਾ ਕਿ ਬਣਾਇਆ ਗਿਆ, ਤਰਪਾਲਾਂ ਦੇ ਨਾਲ ਢੱਕਿਆ ਗਿਆ। ਸਾਰੀਆਂ ਲੋੜੀਂਦਾ ਸਮਾਨ ਨੇ ਜਿਹੜੇ ਕਿ ਉਹ ਟਰੈਲੀ ਦੇ ਵਿੱਚ ਮੌਜੂਦ ਨਜ਼ਰ ਆ ਰਹੇ ਨੇ। ਸਾਈਕਲ ਟਰੈਲੀ ਦੇ ਅੰਦਰ ਮੌਜੂਦ ਹੈ, ਕੁਰਸੀਆਂ ਮੌਜੂਦ ਨੇ, ਚੁੱਲ੍ਹੇ ਮੌਜੂਦ ਨੇ, ਤਾਂ ਸਬਜ਼ੀਆਂ ਮੌਜੂਦ ਨੇ। ਤਾਂ ਗੱਲਬਾਤ ਵੀ ਕਰਾਂਗੇ। ਤਾਂ ਬਾਈ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਸੁਖਮੰਦਰ ਸਿੰਘ ਉਰਫ ਕਾਕਾ, ਤੂਤ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹਾ।
ਫਿਰੋਜ਼ਪੁਰ। ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਫਿਰ ਇਸ ਵਾਰ ਦੁਬਾਰਾ ਦਿੱਲੀ ਵੱਲ ਨੂੰ ਤੁਰ ਪਏ ਹੋ?
ਅਸੀਂ ਪੰਜ ਤੋਂ ਛੇ ਗੱਟੇ ਆਟੇ ਦੇ ਲੈ ਕੇ ਆਏ ਆ, ਖੰਡ ਦਾ ਗੱਟਾ ਪਿਆ, ਪੂਰਾ ਆਪਦੇ ਜੇ ਵੀ ਛੇ ਮਹੀਨੇ ਦਾ ਰਾਸ਼ਨ ਲੈ ਕੇ ਤੁਰੇ ਆ। ਤੇ ਅੱਗੇ ਵੀ ਘੱਟ ਤੋਂ ਘੱਟ ਵੀ ਅੱਠ ਤੋਂ ਦਸ ਕੁਆਂਟਲ ਲੱਕੜਾਂ ਵੀ ਨਾਲ ਲੈ ਕੇ ਆਏ ਆ ਆਪਦੀਆਂ।
ਅੱਛਾ, ਲੱਕੜਾਂ ਵੀ ਨਾਲ ਹੀ ਲੈ ਕੇ ਤੁਰ ਪਏ।
ਤੇ ਘੱਟ ਤੋਂ ਘੱਟ ਵੀ ਅਸੀਂ ਪੱਚੀ ਤੋਂ ਤੀਹ ਬੰਦਿਆਂ ਦਾ ਸਾਡਾ ਇਹਦੇ ਵਿੱਚ ਪੈਣ ਦਾ ਇੰਤਜ਼ਾਮ ਆ। ਗੱਦੇ ਵੀ ਉੱਥੇ ਜਾ ਕੇ ਲੱਕੜਾਂ ਅਸੀਂ ਦਿੱਲੀ ਜਾ ਕੇ ਲਾਹ ਦੇਣੀਆਂ। ਇਹ ਸਾਰਾ ਇਹ ਪਿੱਛੋਂ ਤੋਂ ਲੈ ਕੇ ਤੇ ਅੱਗੇ ਤੱਕ ਪੱਚੀ ਛੱਬੀ ਫੁੱਟ ਲੰਮਾ ਸਾਡਾ ਇਹ ਤੇ ਸਾਡਾ ਸਾਢੇ ਸੱਤ ਬਾਈ ਚੌੜਾ ਹੈ। ਤੇ ਸਾਡੀ ਦੂਜਾ ਵੀ ਜੋ ਸਾਡੇ ਨਾਲ ਸਰਕਾਰ ਨੇ ਵਾਅਦਾ ਕਰਿਆ ਸੀਗਾ ਤੇ ਉਹ ਸਰ ਵਾਅਦੇ ਤੋਂ ਮੁੱਕਰ ਗਈ ਤੇ ਮਜਬੂਰਨ ਸਾਨੂੰ ਦਿੱਲੀ ਨੂੰ ਦੁਬਾਰਾ ਆਉਣਾ ਪਿਆ। ਤੇ
ਅੱਛਾ, ਤਸਵੀਰਾਂ ਤੁਹਾਡੇ ਸਾਹਮਣੇ ਵੀ ਕੁਝ ਆਈਆਂ ਹੋਣਗੀਆਂ, ਤੁਸੀਂ ਦੇਖਿਆ ਹੋਣਾ ਪੰਜਾਬ ਦੇ ਜਿੰਨੇ ਬਾਰਡਰ ਨੇ ਜਿਹੜੇ ਹਰਿਆਣੇ ਨੂੰ ਲੱਗਦੇ ਨੇ, ਸਾਰਿਆਂ ਦੇ ਉੱਤੇ ਵੱਡੀਆਂ ਵੱਡੀਆਂ ਕੰਡੀਲੀਆਂ ਤਾਰਾਂ, ਕੰਕਰੀਟ ਦੇ ਸਲੈਬਾਂ, ਕੰਟੇਨਰ ਖੜਾ ਦਿੱਤੇ ਗਏ ਨੇ, ਲੋਹੇ ਦੇ ਸਰੀਏ ਗੱਡ ਦਿੱਤੇ ਗਏ ਨੇ ਸੜਕਾਂ ਦੇ ਵਿੱਚ, ਤਾਂ ਜੋ ਕਿਸਾਨਾਂ ਦੇ ਟਰੈਕਟਰ ਟਰੈਲੀ ਜਿਹੜੇ ਕਿ ਹਰਿਆਣੇ ਦੇ ਵਿੱਚ ਐਂਟਰੀ ਨਾ ਹੋ ਸਕਣ। ਕੀ ਲੱਗਦਾ ਕਿ ਇਸ ਵਾਰੀ ਉਹਨਾਂ ਨੂੰ ਪਾਰ ਕਰਨਾ ਕਿੰਨਾ ਕੁ ਔਖਾ ਹੋਵੇਗਾ?
ਨਹੀਂ ਜੀ, ਸੰਗਤ ਮੂਹਰੇ ਕੋਈ ਔਖਾ ਨਹੀਂ ਹੁੰਦਾ ਜੀ। ਸੰਗਤ ਨੇ ਸ਼ਾਂਤਮਈ ਢੰਗ ਨਾਲ ਪਹਿਲਾਂ ਚੱਲਣਗੇ। ਜੇ ਸਰਕਾਰ ਅਸਲੋਂ ਹੀ ਦੂਜਾ ਬੇਸ਼ਰਮੀ ਧਾਰ ਲਈ ਵੀ ਜਿਵੇਂ ਪ੍ਰਧਾਨ ਮੰਤਰੀ ਨੇ ਖੁਦ ਕਹਿ ਕੇ ਵੀ ਇਹ ਸਾਡੀ ਮੰਗ ਨੂੰ ਅਣਗੌਲਿਆਂ ਕਰਤਾ, ਸਾਨੂੰ ਮਜਬੂਰਨ ਆਉਣਾ ਪਿਆ। ਤੇ ਉਹ ਜੋ ਉਹਨਾਂ ਨੇ ਬੈਰੀਕੇਡ ਲਾਏ ਆ, ਕੰਧਾਂ ਕਰੀਆਂ, ਸੀਮੈਂਟ ਲਾਇਆ, ਜੋ ਲੋਹੇ ਦੀਆਂ ਰਾੜਾਂ ਲਾਈਆਂ, ਕੁਛ ਵੀ ਆ, ਉਹ ਸੰਗਤ ਨੇ ਆਪੇ ਆਪਣੇ ਰਸਤਾ, ਜਿਵੇਂ ਪਾਣੀ ਸਮੁੰਦਰਾਂ ਦੇ ਆਉਂਦੇ ਆ ਤੇ ਰਾਹ ਆਪੇ ਪਾਣੀ ਬਣਾ ਲੈਂਦਾ, ਸੰਗਤ ਨੇ ਆਪੇ ਰਾਹ ਬਣਾ ਲੈਣਾ। ਸਰਕਾਰ ਦੇ ਮੂਹਰੇ, ਸਰਕਾਰ ਕਿਸਾਨਾਂ ਦੇ ਮੂਹਰੇ ਜਾਂ ਲੋਕਾਂ ਦੇ ਮੂਹਰੇ ਕੁਛ ਵੀ ਨਹੀਂ ਕਰ ਸਕਦੀ, ਕਿਉਂ ਸਰਕਾਰ ਨਲਾਇਕ ਬਣੀ ਹੈ। ਦਸ ਸਾਲ ਸਰਕਾਰ ਨੇ ਲੰਘਾ ਤੇ, ਸਰਕਾਰ ਨੇ ਕਿਸਾਨਾਂ ਨੂੰ ਕੁੱਟਿਆ ਅਤੇ ਲੁੱਟਿਆ ਤੇ ਕਿਸਾਨਾਂ ਦੇ ਸਿਰ ਇਤਨਾ ਹੀ ਕਰਜ਼ਾ ਵੀ ਉਹ ਮਜਬੂਰਨ ਦੂਜਾ ਦਿੱਲੀ ਨੂੰ ਆਏ ਆ। ਜੋ ਕੋਈ ਪੰਜ ਜੋ ਸੱਤ ਬੰਦੇ ਆ, ਜੋ ਕੋਈ ਅਡਾਨੀ ਅੰਬਾਨੀ ਆ, ਉਹਨਾਂ ਨੂੰ ਅਰਬਾਂ ਨਹੀਂ ਖਰਬਾਂ ਰੁਪਈਆ ਦੇ ਦੇ ਕੇ ਤੇ ਉਹਨਾਂ ਨੂੰ ਮਾਫ ਕਰੀ ਜਾਂਦੀ ਹੈ। ਤੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ 'ਤੇ ਨਜਾਇਜ਼ ਵੱਡੇ ਵੱਡੇ ਰੋਡ ਬਣਾ ਕੇ ਆਪਦੀਆਂ ਦੂਜਾ ਤਿਜੋਰੀਆਂ ਭਰਨ ਵਾਸਤੇ, ਆਪਦੀਆਂ ਜੇਬਾਂ ਭਰਨ ਵਾਸਤੇ ਉਹ ਸਾਰਾ ਹੀ ਕੁਛ ਸਿਸਟਮ ਵਿੱਚ ਹੀ ਆ ਰਿਹਾ ਵੀ ਵੀ ਇਹ ਰਿਪੋਰਟ ਲੈ ਲਓ, ਜੋ ਕੋਈ ਕੁਛ ਵੀ ਸਰਕਾਰੀ ਕੋਈ ਅਦਾਰਾ ਨਹੀਂ ਛੱਡ ਰਹੇ। ਅਤੇ ਜੋ ਅਸੀਂ ਤਾਂ ਇਹ ਸੋਚਿਆ ਸੀਗਾ ਵੀ ਇਹਨਾਂ ਨੇ ਰੌਲਾ ਪਾਇਆ ਸੀ ਵੀ ਕਾਲਾ ਧਨ ਲਿਆਵਾਂਗੇ, ਕਾਲਾ ਧਨ ਸਾਨੂੰ ਕਿਤੇ ਨਹੀਂ ਦਿਸਿਆ ਗਿਆ। ਇਹਨਾਂ ਨੇ ਉਹਨਾਂ ਮਨਮੋਹਨ ਸਿੰਘ ਸਰਕਾਰ ਨੂੰ ਬਦਨਾਮ ਕਰਕੇ ਲੋਕਾਂ ਦੇ ਵਿੱਚ ਵਹਿਮ ਪਾਤਾ ਵੀ ਇਹਨਾਂ ਨੇ ਉਹ ਕਾਲਾ ਧਨ ਇਕੱਠਾ ਕਰਿਆ, ਇਹਨਾਂ ਨੇ ਇਹ ਕਰਿਆ। ਪਰ ਇਹਨਾਂ ਨੇ ਅਕਾਲੀ ਭਾਜਪਾ ਸਰਕਾਰ ਨੇ ਦਸਾਂ ਸਾਲਾਂ 'ਚ ਪੂਰੇ ਹਿੰਦੁਸਤਾਨ ਦਾ, ਇਕੱਲੇ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਬੇੜਾ ਗਰਕ ਕਰਤਾ।
ਅੱਛਾ ਬਾਬਾ ਜੀ, ਪਿਛਲੀ ਵਾਰ ਦੇਖਿਆ ਸੀ ਕਿਸਾਨ ਇਕੱਲੇ ਟਰੈਕਟਰ ਟਰਾਲੀਆਂ ਲੈ ਕੇ ਤੁਰ ਪਏ ਸੀ, ਪਰ ਪਿਛਲੀ ਵਾਰ ਤੁਹਾਨੂੰ ਲੱਗ ਗਿਆ ਹੋਣਾ ਪਤਾ ਵੀ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ, ਤਾਂ ਹੀ ਹੁਣ ਉਹ ਸਾਰਾ ਸਮਾਨ ਨਾਲ ਲੈ ਕੇ ਤੁਰੇ ਹੋਏ ਹੋ।
ਅਸੀਂ ਜੀ ਬਿਸਤਰੇ ਤੇ ਰੋਟੀ ਪਾਣੀ ਦਾ ਲੈ ਕੇ ਆਏ ਇੰਤਜ਼ਾਮ, ਜੋ ਵੀ ਪੰਜ ਤੁਹਾਨੂੰ ਅੱਗੇ ਦੇ ਦੋ ਸਿਲੰਡਰ ਵੀ ਹੈ ਲੈ ਕੇ ਭਰ ਭਰੇ ਲੈ ਕੇ ਆਏ, ਭੱਠੀ ਆ ਉਹ ਤੁਹਾਨੂੰ ਦਿਸੀ ਜਾਂਦੀ, ਅਤੇ ਦੇਗੇ ਆ, ਥਾਲ ਵਗੈਰਾ, ਮੰਜੇ ਮੰਜੇ ਉਹੀ ਬਿਜਲੀ ਦਾ ਫਿਰ ਇੰਤਜ਼ਾਮ ਕਰਨਾ ਪੈਂਦਾ।
ਆ ਬਿਜਲੀ ਦਾ ਜੁਗਾੜ ਵੀ ਬੜਾ ਤਗੜਾ ਜਿਹਾ ਕੀਤਾ ਲੱਗਦਾ।
ਰਾਤ ਨੂੰ ਸ਼ਰਾਰਤ ਕਰ ਦਿੰਦੀ ਹੈ ਸਰਕਾਰ, ਲਾਈਟ ਜਗਦੀ ਹੋਊਗੀ, ਅਸੀਂ ਆਪਦੀ ਰਾਖੀ ਕਰਨ ਵਾਸਤੇ।
ਬਾਬਾ ਜੀ, ਤਿਆਰੀ ਹੈ ਜੀ ਫਿਰ ਦਿੱਲੀ ਜਾਣ ਨੂੰ ਪੂਰੀ?
ਹਾਂ, ਤਿਆਰੀ ਆ ਜੀ, ਫੁੱਲ ਤਿਆਰੀ ਆ ਜੀ।
ਬੈਰੀਕੇਡ ਬਹੁਤ ਵੱਡੇ ਵੱਡੇ ਲੱਗੇ ਆ,
ਹਾਂ, ਬੈਰੀ ਕੋਈ ਨਹੀਂ, ਜੇਸੀਬੀਆਂ ਸਾਡੇ ਕੋਲੇ ਆ ਜੀ, ਬੈਰੀਕੇਡ ਸਾਰੇ ਭੰਨ ਕੇ ਜਾਵਾਂਗੇ ਜੀ।
ਜੇਸੀਬੀ ਵੀ ਨਾਲ ਲੈ ਕੇ ਤੁਰੇ ਹੋ?
ਹਾਂ, ਵੀ ਜੇਸੀਬੀਆਂ ਵੀ ਸਾਡੇ ਕੋਲੇ ਆ ਜੀ। ਹਾਂ, ਜਦੋਂ ਕਿਤੇ ਆਕੜ ਪਈ ਜੇਸੀਬੀ ਮੂਹਰੇ ਲਾਵਾਂਗੇ ਜੀ, ਨਾਲ ਉਹਨਾਂ ਦੇ ਅਸੀਂ ਵੀ ਖੜਾਂਗੇ ਜੀ।
ਠੀਕ ਹੈ, ਯਾਨੀ ਕਿ ਇਸ ਵਾਰ ਜੇਸੀਬੀ ਦੇ ਨਾਲ ਬੈਰੀਕੇਡ ਪੱਟਣੇ ਆ।
ਹਾਂ, ਜੇਸੀਬੀ ਨਾਲ ਬੈਰੀਕੇਡ ਪੱਟਣੇ ਆ ਜੀ।
ਕੀ ਲੱਗਦਾ ਇਸ ਵਾਰ ਸਰਕਾਰ ਜਲਦੀ ਮੰਨ ਜੂਗੀ ਜਾਂ ਫਿਰ ਪਿਛਲੀ ਵਾਰ ਵਾਂਗੂ ਸੰਘਰਸ਼ ਲੰਬਾ ਚੱਲਣਾ ਪੈਣਾ?
ਉੱਥੇ ਜਾਇਆ ਨੂੰ ਪਤਾ ਲੱਗੂ ਜੀ ਕੀ ਬਣ ਰਿਹਾ ਜੀ। ਹੁਣ ਇੱਥੋਂ ਆਪਾਂ ਆਖੀਏ ਨਹੀਂ ਐ ਨਹੀਂ ਗੱਲ ਬਣਨੀ, ਉੱਥੇ ਅੱਗੇ ਨੂੰ ਖੋਰਾ ਛੇ ਮਹੀਨੇ ਲੱਗ ਜਾਣਾ, ਸਾਲ ਲੱਗ ਜੇ ਜੀ ਉਹਨਾਂ ਟਾਈਮ ਦਾ।
ਘਰੇ ਕੀ ਕਹਿ ਕੇ ਆਏ ਹੋ ਫਿਰ ਇਸ ਵਾਰ?
ਘਰੇ ਅਸੀਂ ਆ ਕੇ ਛੇ ਮਹੀਨਿਆਂ ਦਾ ਆ ਕੇ ਵੀ ਛੇ ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਜੀ, ਰਾਸ਼ਨ ਲੈ ਕੇ ਤੁਰ ਪਏ ਆ ਜੀ ਅਸੀਂ।
ਅੱਛਾ, ਘਰੋਂ ਛੇ ਮਹੀਨੇ ਦਾ ਰਾਸ਼ਨ ਲੈ ਕੇ ਤੁਰ ਪਏ।
ਹਾਂਜੀ, ਹੋਰ ਬਸ ਠੀਕ ਹੈ ਜੀ।
ਤਾਂ ਬਿਲਕੁਲ ਕਿਸਾਨ ਛੇ ਛੇ ਮਹੀਨਿਆਂ ਦਾ ਰਾਸ਼ਨ ਲੈ ਕੇ ਦਿੱਲੀ ਵੱਲ ਨੂੰ ਜਿਹੜੀ ਕਿ ਕੂ ਕੂਚ ਹੈ ਉਹ ਦੁਬਾਰਾ ਕਰ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜਿਹੜਾ ਕਿ ਫਿਰੋਜ਼ਪੁਰ ਤੋਂ ਸੰਗਰੂਰ ਪਹੁੰਚਿਆ ਹੈ। ਤਾਂ ਟਰੈਕਟਰ ਟਰਾਲੀਆਂ ਤਿਆਰ ਕੀਤੀਆਂ ਹੋਈਆਂ ਨੇ, ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿਸ ਤਰ੍ਹਾਂ ਦੇ ਨਾਲ ਹਰ ਇੱਕ ਜਿਹੜੀ ਕਿ ਸੁਵਿਧਾ ਉਹ ਟਰੈਕਟਰ ਦੇ ਵਿੱਚ ਮੌਜੂਦ ਹੈ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਕਿਸਾਨਾਂ ਨੂੰ ਉਹ ਨਾਲ ਲੈ ਕੇ ਤੁਰੇ ਹੋਏ ਨੇ। ਤਾਂ ਕਿਹਾ ਜਾ ਰਿਹਾ ਕਿ ਜੇਕਰ ਸਰਕਾਰ ਦੇ ਵੱਲੋਂ ਵੱਡੀਆਂ ਵੱਡੀਆਂ ਕੰਕਰੀਟ ਦੀਆਂ ਕੰਧਾਂ ਖੜੀਆਂ ਕੀਤੀਆਂ ਗਈਆਂ ਨੇ, ਕੰਟੇਨਰ ਲਾਏ ਗਏ ਨੇ, ਤਾਂ ਅਸੀਂ ਵੀ ਜੇਸੀਬੀ ਨਾਲ ਲੈ ਕੇ ਤੁਰੇ ਹਾਂ। ਜੇਸੀਬੀ ਦੀ ਜੇਕਰ ਲੋੜ ਪਈ ਤਾਂ ਜੇਸੀਬੀ ਦੇ ਨਾਲ ਉਹਨਾਂ ਨੂੰ ਕੰਕਰੀਟ ਦੀਆਂ ਕੰਧਾਂ ਨੂੰ ਪੱਟ ਕੇ ਦਿੱਲੀ ਵੱਲ ਨੂੰ ਤੁਰਾਂਗੇ। ਸੋ ਹੁਣ ਦੇਖਣਾ ਹੋਵੇਗਾ ਕਿ ਜਦੋਂ ਖਨੌਰੀ ਬਾਰਡਰ ਤੇ ਕਿਸਾਨ ਪਹੁੰਚਦੇ ਨੇ ਤਾਂ ਉਹ ਤਸਵੀਰ ਕਿਹੋ ਜਿਹੀ ਰਹਿਣ ਵਾਲੀ ਹੈ। ਕੈਮਰਾ ਪਰਸਨ ਸਣੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸੰਗਰੂਰ।